ਹਾਂ, ਮੂਹਰਲਾ ਕੈਮਰਾ ਮੈਨੂੰ ਫੜਾ ਦੇ। ਓ ਹੋ ਹੋ, ਆ ਬਾਈ ਆਪਣਾ ਜੰਗਲਾਤ ਮਹਿਕਮਾ, ਜੰਗਲ ਹੀ ਕਹਿ ਸਕਦਾ। ਹੁਣ ਤਾਂ ਬਹੁਤ ਸਾਫ਼ ਹੋ ਗਿਆ। ਨਹਿਰ ਦੇ ਕਿੰਨੀ ਘੱਟ ਆ। ਉਹ ਉੱਥੇ ਨਾ ਉਹ ਚੱਕੀ ਹੁੰਦੀ ਸੀਗੀ, ਉੱਥੇ ਮਾਮੇ ਹੁਣੀ, ਤਾਰ ਮਾਮੇ ਹੁਣੀ ਬਹਿੰਦੇ ਹੁੰਦੇ ਸੀ। ਭੈਣ ਚੋਦ ਤੜਕੀ ਮੈਨੂੰ ਕਹਿਣਾ ਗੁਰੀ ਮਰੂਤੀ ਹੁੰਦੀ ਹੈ, ਲੈ ਕੇ ਆ ਡੱਬਾ, ਭੈਣ ਚੋ ਦਾਰੂ ਦਾ ਡੱਬਾ ਉੱਥੇ ਵੀ ਚੱਕ ਰੱਖੀ ਭੈਣ। ਓ ਹੋ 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 ਯਾਰ, ਹਰਿਆਲੀ ਹਰੂਲੀ ਦਾ ਬਹੁਤ ਆ, ਵਧੀਆ ਵਾ ਵਿਊ ਵਿਊ ਵਿਊ। ਕੈਨਨ ਦਾ ਮੰਗਾਉਨੇ ਆ, ਕੋਈ ਨਾ ਤੁਸੀਂ ਸ਼ੇਅਰ ਸ਼ੂਰ ਕਰਿਆ ਕਰੋ ਯਾਰ। ਉਹ ਜਦੋਂ ਦਾ ਨਾ ਮੇਰਾ ਸੈਮਸੰਗ ਵਾਲਾ ਨਹੀਂ ਖਾ ਹੋਇਆ ਸਾਲਾ, ਮੇਰਾ ਚੈਨਲ ਵੀ ਮੋਨੋਟਾਈਜ਼ ਹੋ ਗਿਆ ਸੀ। ਉਹ ਬੈਂਕ ਦੀ ਡਿਟੇਲ ਹੀ ਗਲਤ ਭਰਤੀ ਯਾਰ, ਮਾੜੀ ਕਿਸਮਤ। ਚੱਲ ਕੋਈ ਨਾ,
ਚੱਲ ਕੋਈ ਨਾ।
ਉਹਦਾ ਹੁਣ ਵੀ ਆਪਾਂ ਕਰ ਲਾਂਗੇ, ਵੀ ਆਪਾਂ ਵੀ ਕਰ ਲਾਂਗੇ। ਆਹ ਦੇ ਲਓ, ਤੁਹਾਨੂੰ ਦਿਖਾਉਣਾ ਹੀਰੋ ਸਾਡੇ।
ਕਿੰਨੇ ਸੋਹਣੇ ਅੱਜ ਪੰਖੀ ਦੇਖ ਕੇ ਆਉਣੇ ਆ।
ਸਾਲੇ ਫੇਰ ਲੱਗ ਗਿਆ ਉਧਰ ਲਈ। ਓਏ ਕਿੱਥੇ ਆ? ਉਹ ਵਿਚਾਲੇ ਬੈਠੀ ਦੀਦੀ ਮੱਤੋ ਹਰਗੁਣ ਆਜ ਇਹ ਕਿਵੇਂ ਹੋ?
ਪਾਪਾ
ਸ਼ੇਅਰ ਨਹੀਂ ਕਰਦੇ ਆ ਕਹਿ ਯਾਰ ਇਹਨਾਂ ਨੂੰ ਕਿ ਸ਼ੇਅਰ ਨਹੀਂ ਕਰਦੇ ਤੁਸੀਂ, ਹੈਂ? ਗੱਲ ਆ ਕੋਈ ਯਾਰ, ਹੈਂ? ਚੱਲ ਕੋਈ ਨਾ, ਹੌਲੀ ਹੌਲੀ ਕੰਟੈਂਟ ਸਾਰੀ ਜਾਊ ਭਾਈ। ਵੀ ਆਪਣਾ।